ਪੰਜਾਬ ਦੇ ਵਿੱਚ ਚੱਲ ਰਹੇ ਸਪਾ ਸੈਂਟਰਾਂ ਤੇ ਹੋਟਲਾਂ ਦੀ ਆੜ ਦੇ ਵਿੱਚ ਗੈਰ ਕਾਨੂੰਨੀ ਧੰਦੇ ਦਾ ਪਰਦਾਫਾਸ਼ ਜ਼ੀਰਕਪੁਰ ਪੁਲਿਸ ਨੇ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਅਜਿਹੇ ਕਾਲੇ ਧੰਦੇ ਸ਼ਰੇਆਮ ਚੱਲਦੇ ਨੇ, ਜਿਸ ਤੋਂ ਬਾਅਦ ਵੱਡੇ ਪੱਧਰ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤਾਂ ਵੱਡਾ ਖੁਲਾਸਾ ਜ਼ੀਰਕਪੁਰ ਪੁਲਿਸ ਨੇ ਕਰ ਦਿੱਤਾ ਹੈ, ਜਿਸ ਨੂੰ ਸੁਣ ਕੇ, ਦੇਖ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ। ਦਰਅਸਲ ਦੱਸੀਏ ਕਿ ਹੁਣ ਇੱਕ ਸਪਾ ਸੈਂਟਰ ਤੇ ਹੋਟਲਾਂ ਦੇ ਵਿੱਚ ਅਜਿਹਾ ਕਾਲਾ ਧੰਦਾ ਚੱਲ ਰਿਹਾ ਸੀ, ਜਿਸ ਤੋਂ ਬਾਅਦ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਤਾਂ ਵੱਡੇ ਖੁਲਾਸੇ ਹੋਏ, ਤਾਂ ਕਈ ਕੁੜੀਆਂ ਹੋਟਲ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਹੁਣ ਜ਼ੀਰਕਪੁਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਹੋਟਲ ਅਤੇ ਸਪਾ ਸੈਂਟਰਾਂ ਨੂੰ ਡਿਊਟੀ ਮੈਜਿਸਟ੍ਰੇਟ ਦੀ ਨਿਗਰਾਨੀ ਦੇ ਹੇਠਾਂ ਸੀਲ ਵੀ ਕਰ ਦਿੱਤਾ ਗਿਆ। ਛਾਪੇਮਾਰੀ ਦੇ ਦੌਰਾਨ ਹੋਟਲਾਂ ਦੇ ਵਿੱਚ ਅ, ਜਿੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਪੁਲਿਸ ਨੇ ਮੌਕੇ ਤੇ ਗਿਆਰਾਂ ਕੁੜੀਆਂ ਦਾ ਰੈਸਕਿਊ ਕੀਤਾ ਹੈ। ਪੁਲਿਸ ਨੇ ਹੋਟਲ ਸੰਚਾਲਕ ਅਤੇ ਮੌਕੇ ਤੇ ਮੌਜੂਦ ਹੋਟਲ ਦੇ ਮੈਨੇਜਰ ਸਣੇ ਚਾਰ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਔਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਵੱਡੇ ਪੱਧਰ ਦੇ ਉੱਤੇ ਮਾਮਲਾ ਦਰਜ ਕਰਕੇ ਜਿਹੜੇ ਸਪਾ ਸੈਂਟਰ ਸੀਗੇ ਔਰ ਹੋਟਲ ਸੀ, ਉਹਨਾਂ ਨੂੰ ਸੀਲ ਵੀ ਕਰ ਦਿੱਤਾ ਹੈ। ਇਹ ਪੰਜਾਬ ਦੇ ਵਿੱਚ ਵੱਡੇ ਕਾਂਡ ਹੁੰਦੇ ਨੇ, ਵੱਡੀਆਂ ਅਜਿਹੀਆਂ ਮੰਦਭਾਗੀਆਂ ਘਟਨਾਵਾਂ, ਜਿੱਥੇ ਦੇਹ ਵਪਾਰ ਦੇ ਧੰਦੇ ਏਜੰਸੀ ਅਹ, ਜਿਹੜਾ ਮਾਮਲਾ ਸਾਹਮਣੇ ਆਉਂਦਾ, ਉਸ ਨੂੰ ਲੈ ਕੇ ਸੁਰੱਖਿਆ ਜਿਹੜੀ ਆ ਹੁਣ ਪੁਲਿਸ ਪ੍ਰਸ਼ਾਸਨ ਨੇ ਵਧਾਈ ਹੈ ਤੇ ਪੂਰੇ ਮਾਮਲੇ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਹੈ। ਤੇ ਪੰਜਾਬ ਦੇ ਵਿੱਚ ਹੁਣ ਵੱਡੀ ਸਫਲਤਾ ਔਰ ਜਿਹੜੇ ਵੱਡੇ ਇਹ ਹੋਟਲ ਜਿਹੜੇ ਚੱਲਦੇ ਨੇ, ਇਹਨਾਂ ਨੂੰ ਲੈ ਕੇ ਵੱਡੀਆਂ ਕਾਰਵਾਈਆਂ ਹੋਈਆਂ ਨੇ। ਤਾਂ ਅਹਿਮ ਖਬਰ ਔਰ ਪ੍ਰਸ਼ਾਸਨ ਨੇ ਕੀ ਕੁਝ ਬਿਆਨ ਦਿੱਤੇ, ਉਹ ਸੁਣਨੇ ਜ਼ਰੂਰੀ ਆ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕਿਸੇ ਵੀ ਹੋਟਲ, ਕਿਸੇ ਵੀ ਸਪਾ ਸੈਂਟਰ 'ਚ ਗੈਰ ਕਾਨੂੰਨੀ ਧੰਦੇ ਚੱਲਦੇ ਰਹਿਣਗੇ ਤਾਂ ਪੰਜਾਬ ਦੇ ਵਿੱਚ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ ਤੇ ਚੱਪੇ ਚੱਪੇ ਤੇ ਤੈਨਾਤ ਪੁਲਿਸ ਹੁਣ ਇਹਨਾਂ ਹੋਟਲਾਂ ਦੇ ਉੱਤੇ ਸਕੰਜਾ ਕੱਸੇਗੀ ਤੇ ਪੂਰਨ ਤੌਰ ਤੇ ਨਿਗਰਾਨੀ ਜਿਹੜੀ ਆ ਰੱਖੀ ਜਾ ਰਹੀ ਹੈ।
ਅੱਜ ਬਲਟਾਣਾ ਖੇਤਰ ਵਿੱਚ ਦੋ ਹੋਟਲ ਔਰ ਇੱਕ ਸਪਾ ਤੇ ਰੇਡ ਕੀਤੀ ਗਈ ਹੈ, ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟਲਸ ਦੇ ਵਿੱਚ ਵੀ ਇਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ, ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ, ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A one spa ਵੀ ਸੀਗਾ ਨਾਲ, ਇਹਦੇ ਵਿੱਚੋਂ ਸਾਨੂੰ ਟੋਟਲ ਗਿਆਰਾਂ ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ। ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ, ਐਫ ਆਈ ਆਰ ਦੇ ਵਿੱਚ ਅਸੀਂ ਜੋ ਨੋਮੀਨੇਟ ਨੋਮੀਨੇਟ ਕੀਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ the property ਹੈ ਤੇ ਓਨਰਸ ਆਫ the spa ਜਾਂ ਹੋਟਲਸ ਹੈ। ਔਨ the spot ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ। ਤਾਂ ਮੇਰੀ ਰਿਕੁਐਸਟ ਸੀਗੀ, ਅੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ, ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲੀ ਸ਼ੇਅਰ ਕਰਾਂਗੇ।
ਔਰ ਮੇਰੀ ਇੱਕ ਸਾਰੇ ਹੋਟਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ। ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ, ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ, ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ, ਇਹ ਆਲਵੇਸ ਕੰਟੀਨਿਊ ਰਹਿਣਗੀਆਂ। ਹੁਣ ਇੰਨਾ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ full on information from the public sources ਤੋਂ ਆ ਰਹੀ ਹੈ। ਅਸੀਂ ਔਨ the spot ਕਾਰਵਾਈ ਕਰ ਰਹੇ ਹਾਂ ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਿਸ ਮਿਲ ਗਏ, ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਹੈ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਟਿਊਸ਼ਨ ਦਾ ਜਿਹੜਾ ਸਾਡੇ ਜ਼ੀਰਕਪੁਰ ਦੇ ਵਿੱਚ ਕੰਮ ਚੱਲ ਰਿਹਾ, ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ। ਇਸ ਦੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼।